Sri Guru Teg Bahadur ji Hind ਦੀ ਚਾਦਰ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਦੇ ਲੜੀਵਾਰ ਪ੍ਰੋਗਰਾਮ ਵਿੱਚ ਅੱਜ ਦਾ ਵਿਸ਼ਾ ਮਾਤਾ ਗੁਜਰੀ ਜੀ ਵਿਲੱਖਣ ਸ਼ਖਸੀਅਤ। ਮਾਤਾ ਗੁਜਰੀ ਜੀ ਸਿੱਖ ਇਤਿਹਾਸ ਦੀ ਇੱਕ ਅਮਰ ਤੇ ਅਦਵਿਤੀ ਮਹਿਲਾ ਸ਼ਖਸੀਅਤ ਹਨ, ਜਿਨ੍ਹਾਂ ਨੇ ਆਪਣੇ ਧੀਰਜ, ਅਡੋਲ ਵਿਸ਼ਵਾਸ, ਮਮਤਾ ਅਤੇ ਅਟਲ ਹਿੰਮਤ ਨਾਲ ਸੰਸਾਰ ਦੇ ਸਾਹਮਣੇ ਉੱਚ ਚਰਿੱਤਰ ਦੀ ਮਿਸਾਲ ਕਾਇਮ ਕੀਤੀ। ਉਹ ਗੁਰੂ ਤੇਗ ਬਹਾਦਰ ਜੀ ਦੀ ਧਰਮ ਪਤਨੀ ਅਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀ ਮਹਾਨ ਮਾਤਾ ਸਨ। ਮਾਤਾ ਜੀ ਦਾ ਪੂਰਾ ਜੀਵਨ ਸੇਵਾ, ਸਮਰਪਣ, ਸੱਚਾਈ ਅਤੇ ਧੀਰਜ ਦਾ ਪ੍ਰਤੀਕ ਸੀ। ਉਹਨਾਂ ਨੇ ਹਰ ਇੱਕ ਮੁਸ਼ਕਲ ਪਲ ਵਿੱਚ ਵੀ ਕਦੇ ਹਿੰਮਤ ਨਹੀਂ ਹਾਰੀ, ਬਲਕਿ ਰੱਬ ਦੀ ਰਜ਼ਾ ਨੂੰ ਸਿਰ ਮੱਥੇ ਲਾਇਆ। ਮਾਤਾ ਗੁਜਰੀ ਨੇ ਛੋਟੀ ਉਮਰ ਤੋਂ ਹੀ ਘਰ ਪਰਿਵਾਰ, ਗੁਰਬਾਣੀ ਅਤੇ ਧਾਰਮਿਕ ਰਿਵਾਇਤਾਂ ਨੂੰ ਡੂੰਘਾਈ ਨਾਲ ਅਪ- ਅਪਣਾਇਆ ਸੀ। ਉਹ ਇੱਕ ਸੁਜਾਨ, ਸ਼ਾਂਤ ਸੁਭਾਅ, ਮਮਤਾ ਭਰੀ ਅਤੇ ਬੜੀ ਹਿੰਮਤੀ ਮਹਿਲਾ ਸਨ, ਜੋ ਹਰ ਸਥਿਤੀ ਵਿੱਚ ਧੀਰਜ ਰੱਖਣ ਦੀ ਯੋਗਤਾ ਰੱਖਦੀ ਸਨ। ਚਮਕੌਰ ਦੀ ਜੰਗ ਤੋਂ ਬਾਅਦ ਜਦੋਂ ਮਾਤਾ ਜੀ ਆਪਣੇ ਛੋਟੇ ਸਾਹਿਬਜ਼ਾਦਿਆਂ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਸਹਿਤ ਵੱਖ ਹੋ ਗਈਆਂ, ਉਹਨਾਂ ਨੇ ਵੱਡੇ ਦੁੱਖ ਦੇ ਸਮੇਂ ਵੀ ਰੱਬ ਦੇ ਭਾਣੇ ਨੂੰ ਕਬੂਲ ਕੀਤਾ ਅਤੇ ਬੱਚਿਆਂ ਨੂੰ ਹੌਸਲਾ ਦਿੰਦੇ ਹੋਏ ਸੱਚਾਈ ਦੇ ਰਾਹ ਤੇ ਚੱਲਣ ਲਈ ਪ੍ਰੇਰਿਤ ਕੀਤਾ। ਸਰਹਿੰਦ ਦੇ ਕੋਟਵਾਲ ਦੇ ਜ਼ਿਲ੍ਹੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹਾਦਤ ਵਰਗੇ ਅਸਹਿਣਯੋਗ ਦੁੱਖ ਦੇ ਬਾਵਜੂਦ ਮਾਤਾ ਜੀ ਦਾ ਮਨ ਕਦੇ ਨਹੀਂ ਡੋਲਿਆ। ਉਹ ਭਗਤੀ, ਸਬਰ ਅਤੇ ਹਿੰਮਤ ਦੀ ਜੀਵਤ ਮੂਰਤ ਬਣ ਕੇ ਰਹੀਆਂ। ਮਾਤਾ ਗੁਜਰੀ ਜੀ ਨੇ ਆਪਣੇ ਬੱਚਿਆਂ ਨੂੰ ਧਰਮ, ਸਿੱਖੀ, ਨਿਸ਼ਕਾਮ ਭਾਵਨਾ ਅਤੇ ਸ਼ਹਾਦਤ ਦੇ ਉੱਚੇ ਅਸੂਲ ਸਿਖਾਏ, ਜਿਸ ਦਾ ਨਤੀਜਾ ਛੋਟੇ ਸਾਹਿਬਜ਼ਾਦਿਆਂ ਦੀ ਅਵਲੀ ਕੁਰਬਾਨੀ ਦੇ ਰੂਪ ਵਿੱਚ ਸੰਸਾਰ ਸਾਹਮਣੇ ਆਇਆ। ਸਰਹਿੰਦ ਦੇ ਠੰਡੇ ਬੁਰਜ ਵਿੱਚ ਬੈਠਿਆਂ ਵੀ ਮਾਤਾ ਜੀ ਨੇ ਕਦੇ ਰੋਣਾ ਧੋਣਾ ਨਹੀਂ ਕੀਤਾ, ਸਗੋਂ ਗੁਰਬਾਣੀ ਦਾ ਆਸਰਾ ਲੈਂਦੇ ਹੋਏ ਰੱਬ ਦੀ ਰਜ਼ਾ ਵਿੱਚ ਰਹਿੰਦੇ ਸ਼ਹਾਦਤਾਂ ਨੂੰ ਸਵੀਕਾਰਿਆ। ਉਹਨਾਂ ਦੀ ਰੂਹਾਨੀ ਸ਼ਕਤੀ, ਅਟਲ ਨਿਸ਼ਚਾ ਅਤੇ ਉੱਚ ਚਰਿੱਤਰ ਅੱਜ ਵੀ ਹਰ ਸਿੱਖ ਲਈ ਪ੍ਰੇਰਨਾ ਦਾ ਸਰੋਤ ਹੈ। ਮਾਤਾ ਗੁਜਰੀ ਜੀ ਦੀ ਵਿਲੱਖਣ ਸ਼ਖਸੀਅਤ ਸਾਨੂੰ ਸਿਖਾਉਂਦੀ ਹੈ ਕਿ ਕਿਸੇ ਵੀ ਦੁੱਖ ਕਲੇਸ਼ ਦੇ ਸਮੇਂ ਹਿੰਮਤ, ਧੀਰਜ ਅਤੇ ਸੱਚ ਦੇ ਰਾਹ ਤੋਂ ਕਦੇ ਨਹੀਂ ਹਟਣਾ ਚਾਹੀਦਾ। ਉਹਨਾਂ ਦੀਆਂ ਕੁਰਬਾਨੀਆਂ ਅਤੇ ਉਹਨਾਂ ਦਾ ਧਰਮ ਪ੍ਰਤੀ ਪਿਆਰ ਸਦੀਵੀਂ ਸਾਨੂੰ ਉੱਚ ਜੀਵਨ ਮੁੱਲਾਂ ਵੱਲ ਪ੍ਰੇਰਿਤ ਕਰਦਾ ਰਹੇਗਾ। ਧੰਨਵਾਦ।